ਸਮਰਾਲਾ ਦੇ ਨਜ਼ਦੀਕੀ ਸਰਹੰਦ ਨਹਿਰ, ਜਿਹਨੂੰ ਕਿ ਨੀਲੇ ਵਾਲੀ ਨਹਿਰ ਵੀ ਕਿਹਾ ਜਾਂਦਾ ਹੈ, ਪਿੰਡ ਢੱਡੇ ਨਹਿਰ ਦੇ ਕਿਨਾਰੇ ਦਰਖਤ ਨਾਲ ਗਲ ਫਾਹਾ ਲੈ ਕੇ ਲਟਕਦੀ ਅਣਪਛਾਤੇ ਪ੍ਰਵਾਸੀ ਵਿਅਕਤੀ ਦੀ ਉੱਥੇ ਲਾਸ਼ ਮਿਲੀ ਹੈ। ਪਿੰਡ ਢੱਡੇ ਸਰਪੰਚ ਸਤਵੰਤ ਸਿੰਘ ਨੇ ਇਸ ਦੀ ਤੁਰੰਤ ਸੂਚਨਾ ਪੁਲਿਸ ਸਟੇਸ਼ਨ ਸਮਰਾਲਾ ਨੂੰ ਦਿੱਤੀ। ਸੂਚਨਾ ਮਿਲਦੇ ਹੀ ਸਮਰਾਲਾ ਪੁਲਿਸ ਮੌਕੇ ਤੇ ਪਹੁੰਚੇ। ਲਾਸ਼ ਨੂੰ ਮੌਕੇ ਤੇ ਮੌਜੂਦ ਲੋਕਾਂ ਦੀ ਮਦਦ ਨਾਲ ਦਰਖਤ ਤੋਂ ਥੱਲੇ ਉਤਾਰਿਆ ਗਿਆ। ਮੌਕੇ ਤੇ ਮੌਜੂਦ ਪੁਲਿਸ ਮੁਲਾਜ਼ਮ ਸਤਵੀਰ ਸਿੰਘ ਨੇ ਕਿਹਾ ਕਿ ਪਹਿਲੀ ਨਜ਼ਰ ਵਿੱਚ ਇਹ ਮਾਮਲਾ ਆਤਮ ਹੱਤਿਆ ਦਾ ਜਾਪਦਾ ਹੈ, ਜਦਕਿ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਜੀ ਬਾਈ ਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਮੈਂ ਸਤਵੰਤ ਸਿੰਘ, ਪਿੰਡ ਢੰਡੇ ਸਰਪੰਚ ਜੀ।
ਕੀ ਇਹ ਘਟਨਾ ਵਾਪਰੀ ਹੈ? ਕਿੰਨੇ ਕੁ ਵਜੇ ਦੀ ਘਟਨਾ ਵਾ, ਕੀ ਹੋਇਆ ਸੀ?
ਇਹ ਸਵੇਰੇ ਕੋਈ ਇੱਥੇ ਆਹ ਬੋਤਲਾਂ ਬੋਤਲਾਂ ਚੁੱਕਦੇ ਫਿਰਦੇ ਹੁੰਦੇ ਨੇ ਤੇ ਇੱਥੇ ਸਾਡੇ ਨਾਲ ਕਿਸ਼ਤੀ ਇੱਕ, ਉੱਥੇ ਸਾਡੇ ਸ਼ਹਿਰ ਸ਼ੂਰ ਕਰਨ ਆਉਂਦੇ ਨੇ ਬੰਦੇ, ਉੱਥੇ ਬੈਠੇ ਹੁੰਦੇ ਨੇ ਤੇ ਉਹਨਾਂ ਨੇ ਜਾ ਕੇ ਉਹਨਾਂ ਨੂੰ ਦੱਸਿਆ ਵੀ ਉੱਥੇ ਗਲ ਫਰਾਹਾ ਲਿਆ ਹੋਇਆ ਕਿਸੇ ਨੇ ਤੇ ਉਹਨਾਂ ਨੇ ਉਹ ਆ ਕੇ ਬੰਦੇ ਸਾਡੇ ਪਿੰਡ ਦੇ ਉਰੇ, ਫਿਰ ਉਹਨਾਂ ਦਾ ਮੈਨੂੰ ਫੋਨ ਗਿਆ, ਮੈਂ ਮਾਨਯੋਗ ਆਪਣਾ ਸਮਰਾਲਾ SHO ਸਾਹਿਬ ਨੂੰ ਫੋਨ ਕਰਿਆ ਤਾਂ ਫਿਰ ਉਹਨਾਂ ਨੇ ਬੰਦੇ ਭੇਜੇ ਜੀ। ਬਸ ਆਹੀ।
ਕੁਝ ਪਤਾ ਲੱਗਿਆ ਵੀ ਇਹ ਕਿੱਥੇ ਦਾ ਰਹਿਣ ਵਾਲਾ ਵਾ?
ਨਹੀਂ ਜੀ, ਇਹ ਮੈਨੂੰ ਲੱਗਦਾ ਪ੍ਰਵਾਸੀ ਆ ਕੋਈ। ਹਾਂਜੀ।
ਕੁਝ ਪਤਾ ਲੱਗਿਆ ਵੀ ਕਿੰਨੇ ਕੁ ਵਜੇ ਦੀ ਇਹ ਘਟਨਾ ਵਾ?
ਇਹ ਸਵੇਰੇ ਸਾਜਰੇ ਦੀ ਮੈਨੂੰ ਲੱਗਦਾ ਜੀ 7 ਵਜੇ ਤੱਕ।
ਹਾਂਜੀ ਸਰ, ਕੀ ਮਾਮਲਾ ਹੈ ਪੂਰਾ, ਕਿ ਪਛਾਣ ਹੋਈ ਹੈ ਇਹਦੀ, ਕੌਣ ਹੈ ਇਹ?
ਸਾਨੂੰ ਨਾ ਆਪਣੇ ਢੰਡੇ ਤੋਂ ਸਰਪੰਚ ਸਾਹਿਬ ਨੇ ਸਤਵੰਤ ਸਿੰਘ, ਉਹਨਾਂ ਦਾ ਫੋਨ ਆਇਆ ਸੀ। ਉਹਨਾਂ ਨੇ ਕੋਈ ਨਾਮਲੂਮ ਵਿਅਕਤੀ ਡੈੱਡ ਬੋਡੀ ਦੇਖੀ ਸੀ ਨਹਿਰ ਤੇ। ਉਹ ਆ ਕੇ ਚੈੱਕ ਕੀਤਾ, ਹਜੇ ਦੀ ਸ਼ਨਾਖਤ ਨਹੀਂ ਹੋਈ। ਡੈੱਡ ਬੋਡੀ ਮਿਲ ਗਈ, ਇਹਨੂੰ 72 ਘੰਟਿਆਂ ਲਈ ਸਿਵਲ ਹਸਪੀਟਲ ਰਖਾਉਣ ਲੱਗੇ ਹਾਂ ਜੀ।
ਕੀ ਲੱਗਦਾ, ਕੀ ਮਾਮਲਾ ਜੀ?
ਹਜੇ ਤੱਕ ਤਾਂ ਸੁਸਾਈਡ ਦਾ ਹੀ ਲੱਗਦਾ, ਬਾਕੀ ਜੇ ਪੜਤਾਲ ਤੋਂ ਕੋਈ ਗੱਲ ਸਾਹਮਣੇ ਆਈ ਫਿਰ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
Aone Punjabi TV ਲਈ ਸਮਰਾਲਾ ਤੋਂ ਹਰੀਸ਼ ਕੌਸ਼ਲ ਦੀ ਰਿਪੋਰਟ।